ਇਸ ਵੱਡੀ ਖਬਰ ਆ ਰਹੀ ਹੈ ਰਾਤ ਨੂੰ ਸੁੱਤੇ ਪੇ ਪਰਿਵਾਰ ਤੇ ਅਚਾਨਕ ਘਰ ਦੀ ਛੱਤ ਡਿੱਗ ਗਈ ਜਿਸ ਦੇ ਵਿੱਚ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਗਈ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ਕਲ ਦੇ ਨਾਲ ਮਲਬੇ ਹੇਠਾਂ ਦਬੇ ਪਰਿਵਾਰ ਨੂੰ ਬਾਹਰ ਕੱਢਿਆ ਗਿਆ ਇਸ ਦੌਰਾਨ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਛੱਤ ਹੈ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਰਾਤ ਨੂੰ ਇਹ ਪਰਿਵਾਰ ਐਸੇ ਛੱਤ ਹੇਠ ਸੁੱਤਾ ਹੋਇਆ ਸੀ ਤੇ ਅਚਾਨਕ ਹੀ ਇਹ ਛੱਤ ਇਸ ਪਰਿਵਾਰ ਦੇ ਜੀਹਾਂ ਤੇ ਡਿੱਗ ਗਈ ਅਤੇ ਪਰਿਵਾਰ ਦੀ ਇੱਕ ਬਜ਼ੁਰਗ ਮੈਂਬਰ ਦੀ ਬੇਹਦ ਦਰਦਨਾਕ ਮੌਤ ਹੋ ਗਈ ਜਿਸ ਵੇਲੇ ਇਹ ਹਸਾ ਵਾਪਰਿਆ ਤਾਂ ਇਲਾਕੇ ਦੇ ਵਿੱਚ ਅਫਰਾ ਤਫਰੀ ਮਚ ਗਈ ਅਤੇ ਉਹਨਰ ਦੇ ਵੱਲੋਂ ਆ ਕੇ ਮਲਬੇ ਹੇਠੋਂ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ ਹਾਲਾਂਕਿ ਜੋ ਬਜ਼ੁਰਗ ਮਾਤਾ ਸੀ ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਹਸਪਤਾਲ ਜਾ ਕੇ ਉਹਨਾਂ ਦੀ ਮੌਤ ਹੋ ਗਈ ਜਦਕਿ ਪਰਿਵਾਰ ਦੇ ਪੁੱਤਰ ਤੇ ਨੋਨੂ ਪੀਜੀਐ ਚੰਡੀਗੜ੍ਹ ਦੇ ਲਈ ਰੈਫਰ ਕਰ ਦਿੱਤਾ ਗਿਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਬਾਲਿਆਂ ਵਾਲੀ ਇੱਕ ਛੱਤ ਸੀ ਤੇ ਅਚਾਨਕ ਹੀ ਇਹ ਛੱਤ ਢਹਿ ਢੇਰੀ ਹੋ ਗਈ ਅਲੇ ਦਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਕਟੋ-ਕਟ 30 ਸਾਲ ਹੋ ਗਏ ਸੇ ਚ ਛੱਤ ਨੂੰ ਅਤੇ ਇਹ ਛੱਤ ਕਮਜ਼ੋਰ ਹੋ ਚੁੱਕੀ ਸੀ ਜਿਸ ਦੇ ਕਾਰਨ ਇਹ ਛੱਤ ਰਾਤ ਨੂੰ ਅਚਾਨਕ ਹੀ ਡਿੱਗ ਪਈ ਭਵਾਨੀਗੜ੍ਹ ਦੇ ਪਿੰਡ ਕਰਾਚੋ ਦੀ ਇਹ ਪੂਰੀ ਕਹਾਣੀ ਦੱਸੀ ਜਾ ਰਹੀ ਹੈ ਦੇਰ ਰਾਤ तकरीबन 8:30 ਵਜੇ ਦੇ ਕਰੀਬ ਮਕਾਨ ਦੀ ਛੱਤ ਡਿਗਣ ਦੇ ਕਾਰਨ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਗਈ ਜੋ ਬਜ਼ੁਰਗ ਮਾਤਾ ਹੈ ਉਹਨਾਂ ਦਾ ਨਾਂ ਜਸਮੀਲ ਕੌਰ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੀ ਸੰਗਰੂਰ ਹਸਪਤਾਲ ਪਹੁੰਚਣ ਤੇ ਮੌਤ ਹੋ ਗਈ ਜਦਕਿ ਪੁੱਤਰ ਅਤੇ ਨੂੰ ਨੂੰ ਪੀਜੀਆ ਦੇ ਲਈ ਰੈਫਰ ਕਰ ਦਿੱਤਾ ਗਿਆ ਤਸਵੀਰਾਂ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਪੂਰਾ ਜੋ ਮਕਾਨ ਹੈ ਇਹ ਪੂਰੀ ਜੋ ਛੱਤ ਹੈ ਉਹ ਨੁਕਸਾਨਿਆ ਗਿਆ ਤੇ ਘਰ ਦੇ ਅੰਦਰ ਕੁਝ ਵੀ ਨਹੀਂ ਬਚਿਆ ਜੋ ਕੁਝ ਵੀ ਸੀ ਉਹ ਸਭ ਕੁਝ ਇਸ ਮਲਬੇ ਹੇਠਾਂ ਆ ਗਿਆ ਅਚਾਨਕ ਇਹ ਘਰ ਦੀ ਛੱਤ ਡਿੱਗ ਗਈ ਜਿਸ ਦੇ ਕਾਰਨ ਬਜ਼ੁਰਗ ਮਾਤਾ ਜਸਮੇਲ ਕੌਰ ਦੀ ਮੌਤ ਹੋ ਗਈ ਤੇ ਉਧਰ ਹੀ ਜੋ ਪਰਿਵਾਰ ਦੇ ਪੁੱਤਰ ਤੇ ਨੌ ਨੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਅਮਰੀਕ ਸਿੰਘ ਅਤੇ ਹਰਜਿੰਦਰ ਕੌਰ ਜੋ ਹੈ ਨਾਂ ਦੱਸਿਆ ਜਾਤ ਗਿਆ ਹੈ ਪਰ ਇਸਰਾ ਜਿਨ੍ਹਾਂ ਨੂੰ ਚੰਡੀਗੜ੍ਹ ਪੀਜੀਐ ਦਿੱਲੀ ਦਾਖਲ ਕਰਵਾਇਆ ਗਿਆ ਉਧਰ ਹੀ ਪਰਿਵਾਰਕ ਮੈਂਬਰਾਂ ਦਾ ਇਸ ਪੂਰੇ ਮਾਮਲੇ ਤੇ ਇਤਿਆਰੇ ਦੋਲੇ ਦੇ ਲੋਕਾਂ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾ ਲੰਨੇ ਆ ਕੀ ਘਟਨਾ ਹੋਈ ਜੀ ਰਾਤ ਦੀ ਇਹ ਘਟਨਾ ਰਾਤ 2:30 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਜਿਹੇ ਸਿਹਤ ਤੋਂ ਡਾਊਨ ਸੀ ਉਹਨਾਂ ਦਾ ਪਤਾ ਲੱਗਦਾ ਕਿ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਚਾਨਚੱਕ ਇੱਕ ਵਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗੱਡਣਾ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਫਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿੰਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿੰਨਾਂ ਨੂੰ ਰਾਤ ਦਾ ਸੀ ਇੱਕ ਘੰਟਾ ਖੱਜਲ ਖਵਾਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦੇ ਲੋਕਾਂ ਨੇ ਇਸੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਤੇ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਇਸ ਵਿੱਚ ਸੀ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਹੈ ਨਵੀਂ ਗੱਡੀ ਹੈ ਜੀ ਲਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2.5 ਲੱਖ ਰੁਪਏ ਦਾ ਅੱਜਕੱਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ ਰਾਤ तकरीबन 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਜੀ ਆਪਦੇ ਰੂਮ ਚ ਇੱਕਦਮ ਪਤਾ ਨਹੀਂ ਕੀ ਹੋ ਗਿਆ ਸਾਰਾ ਮકાਨ ਡਿੱਗ ਗਿਆ ਜਿਨ੍ਹਾਂ ਦਾ ਨਾ ਕਾफी ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪਾ ਬ੍ਰਿਖ ਸਿੰਘ ਤੇ ਉਹਦੀ ਮੈਸੇਜ ਪੀਜੀਆਈ ਚ ਦਾਖਲ ਨੇ ਉਹ ਵੀ ਸੀਰੀਅਸ ਨਹੀਂ ਜੀ ਐਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਬੰਦ ਦਾ ਮੁਆਵਜ਼ਾ ਦਿੱਤਾ ਜਾਵੇ ਦਨੋ ਚੰਨ ਕੋ ਮਲਕਮ ਹੋਇਆ ਕੀ ਛੱਤ ਛੱਤਕੀ ਦੀ ਕਲਕ ਸਾਰੀ ਕਿੰਨੇ ਕ ਖਾਂਸੀ ਗਈ ਇਹ ਇਹ ਖਣੀ 89 ਕਿੰਨੇ ਸਾਲ ਹੋ ਗਏ ਨੂੰ ਬਣਾਈ ਰਹੀ ਇਹ ਨੂੰ 30 ਸਾਲ ਹੋ ਗਏ ਤੇ ਕਿਮਿ ਘਟਣਾ ਬਈ ਰਾਤ ਕਿਵੇਂ ਪਤਾ ਲੱਗਦਾ ਇਦਾਂ ਹੀ ਅੰਦਰ ਬਠੇ ਦੇ ਅਸੀਂ ਮਤ ਬਾਹਰ ਉਧਰ ਆ ਜੀ ਬਾਚ ਮੌਕੇ ਦੀ ਇਮਾਰਤ ਭੱਜ ਕੇ ਇਕੱਠੇ ਤੇਰਾ ਤਾਂ ਉਰੇ ਕੋਈ ਬੈਠੇ ਵਗੈਰੇ ਨਹੀਂ ਅੰਦਰ ਬਠੇ ਜੀ ਤਾਂ ਨਹੀਂ ਜੀ ਕਿ ਜਦਾ ਕਿਵੇਂ ਕਮਰਾ ਸੀਗਾ ਇਹ ਸਾਰਾ ਵੱਡਾ ਹਾਲ ਸੀ ਜੀ ਹਾਂ ਜੀ ਹਾਲ ਸੀ ਜੀ ਤਾਂ ਗੱਡੀ ਵੀ ਖੜੀ ਨਾ ਜਰਾ ਹਾਂ ਜੀ ਹਾਲ ਸੀ ਜੀ ਕਿੰਨੇ ਕ ਬੰਦੇ ਚ ਬੈਠੇ ਸੀ ਕਿੰਨੇ ਨਹੀਂ ਤਿੰਨੇ ਜੀ ਬੰਦੇ ਜੀ ਮੌਕੇ ਤੇ ਕੋਣ ਕੋਣ ਬੈਠੇ ਸੀ ਇੱਕ ਤਾਂ ਮਾਦਾ ਜੀ ਦੋ ਜੀ ਉਹਦੇ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਦਿੱਤੀ ਜਦੋਂ ਮੈਂ ਆਈਆਂਗੀ ਉਦੋਂ ਇਹ ਬਾਹਰ ਕੱਢ ਲੈ ਤੇ ਜੀ ਮੈਂ ਨਾਲ ਗਈਆਂਗੀ ਵੇ ਵਿਆਹ ਸੰਤਾ ਜੀ ਆ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਕੇ ਨਾ ਚੈੱਕ ਇਨ ਇੱਕ ਕਿਵੇਂ ਕਰ ਪੁਰਾਣਾ ਸੀ ਜਾਣਾ ਨਾ ਚਾਹਦੇ ਕੋਈ ਪੁਰਾਣਾ ਨਹੀਂ ਹੈ ਠੀਕ ਹੈ ਸੁਣ ਕੇ ਵੀ ਲੱਗਦਾ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੋਊਗੀ ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਵੀ ਤਾਂ ਅਜਾ ਕੋਈ ਪੁਰਾਣੀ ਹੋਣਾ ਨਾ ਨਾ ਇੰਨੀ ਪੁਰਾਣੀ ਨਹੀਂ ਹੈਗੀ ਕਿ ਛੱਤ ਤੇ ਛੱਤ ਤਾਂ ਦਿਖੇ ਰਹੀ ਹੈ ਜੇ ਲੱਕੜਾਂ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਨੂੰ ਵਗੈਰਾ ਜਿਾ ਲੱਗੀ ਜਾ ਹੋਰ ਨਹੀਂ ਤਾਂ ਜੀ ਕੁਝ ਨਹੀਂ ਕਹਿ ਸਕਦੇ ਵੀ ਤੇ ਤੁਹਾਨੂੰ ਮੌਕੇ ਤੇ ਪਤਾ ਲੱਗੇ ਵੀ ਹਾਂ